ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਬਹੁਤ ਜ਼ਿਆਦਾ ਜ਼ਬਰਦਸਤ ਹੋਣ ਵਾਲੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਬਹੁਤ ਕੰਮ ਦੀਆਂ ਗੱਲਾਂ ਅੱਜ ਦੱਸਾਂਗੇ, ਠੀਕ ਹੈ ਜੀ। ਅੱਜ ਆਪਾਂ ਆਏ ਹਾਂ ਜੀ ਸਰਹੰਦ Moonlit ਇੰਡਸਟਰੀ ਦੇ ਵਿੱਚ, ਜਿੱਥੇ ਜੈ ਮਡੂਲਾ ਦੇ ਬਹੁਤ ਸਾਰੇ ਮਤਲਬ ਮਸ਼ੀਨਰੀ ਇੱਥੇ ਲੱਗੀ ਹੋਈ ਹੈ। ਜਦੋਂ ਤੁਸੀਂ ਮਾਡੂਲਰ ਕਿਚਨ ਦਾ ਕੰਮ ਸ਼ੁਰੂ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਮੇਨ ਜਿਹੜਾ ਜਿਹੜੀ ਆਪਣੇ ਕੋਲ ਮਸ਼ੀਨਰੀ ਹੈ, ਸਭ ਤੋਂ ਵੱਡੀ ਚੀਜ਼ ਹੈਗੀ ਹੈ ਪੈਨਲ ਸਾ। ਜੇ ਤੁਹਾਡੇ ਕੋਲੇ ਪੈਨਲ ਸਾ ਹੋਊਗਾ ਤਾਂ ਕਿਚਨ ਦੇ ਵਿੱਚ ਮਲਟੀਪਲ ਤਰੀਕੇ ਦਾ ਤੁਸੀਂ ਕਟਿੰਗ ਕਰ ਸਕਦੇ ਹੋ। ਅਸੀਂ ਕਿਚਨ ਦੇ ਸੈਟਅਪ ਬਾਰੇ ਹੁਣ ਵੀਰ ਜੀ ਲੈ ਕੇ ਜਾ ਰਹੇ ਨੇ ਮਸ਼ੀਨਾਂ, ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਪੈਨਲ ਸਾ ਉਹ ਲੈ ਕੇ ਜਾ ਰਹੇ ਹਾਂ, ਐਜ ਬੈਂਡਿੰਗ ਜੋ ਵੀ ਚੀਜ਼ਾਂ ਹਨਾ।
ਠੀਕ ਹੈ ਜੀ।
ਪ੍ਰੈਸ ਪ੍ਰੈਸ ਮਸ਼ੀਨ ਮੇਰੇ ਖਿਆਲ ਇੱਥੇ ਇਸ ਟਾਈਮ ਹੈ ਨਹੀਂ ਹਨਾ?
ਹੈਗੀ ਹੈ ਜੀ ਪ੍ਰੈਸ ਮਸ਼ੀਨ ਆਪਣੇ ਕੋਲ ਦੋ ਮਾਡਲ ਖੜੇ ਨੇ ਇਸ ਟਾਈਮ।
ਕਿੱਥੇ ਜੀ? ਆ ਜਾਓ ਫਿਰ ਜੀ।
ਆਪਣੇ ਕੋਲ ਜੈ ਕੰਪਨੀ ਦੇ ਵਿੱਚ ਮਤਲਬ ਬਹੁਤ ਸਾਰੇ ਪ੍ਰੋਡਕਟ ਨੇ, ਜਿਵੇਂ ਕਿ ਜਿਹੜੀਆਂ ਕੋਲਡ ਪ੍ਰੈਸਾਂ ਨੇ ਜੀ, ਉਹ ਵੀ ਆਪਣੇ ਕੋਲ ਦੋ ਮਾਡਲ ਨੇ ਜੀ।
ਹਾਂਜੀ, ਬਹੁਤ ਕਾਫੀ ਹੈ ਜੀ। ਅੱਛਾ, ਇਹ ਆਪਣੀ ਹਾਂਜੀ ਹਾਂਜੀ Standard model ਆ ਗਏ
ਕਲਾਸਿਕ ਮਾਡਲ ਆ ਜਾਂਦਾ ਜੀ, ਇੱਕ ਆ ਜਾਂਦਾ sir standard model. Standard model ਦੀ ਜਿਹੜੀ ਸਪੇਸ ਆ ਸਰ, ਵਰਕਿੰਗ ਸਪੇਸ, ਇਹ ਹੈਗੀ ਇੱਕ ਹਜ਼ਾਰ ਐਮ ਐਮ।
ਜੀ। ਹਾਂਜੀ, ਇੱਕ ਹਜ਼ਾਰ ਐਮ
ਆਪਾਂ ਅਠਾਰਾਂ ਐਮ ਐਮ ਦੇ ਪੰਜਾਹ ਬੋਰਡ ਪੇਸਟ ਵਨ ਟਾਈਮ 'ਚ ਕਰ ਸਕਦੇ ਹਾਂ, ਪੰਜਾਹ ਬੋਰਡ।
ਪੰਜਾਹ ਬੋਰਡ, ਹਾਂ ਸਹੀ ਹੈ ਜੀ।
ਤੇ ਇਹ ਆ ਜਾਂਦੀ ਹੈ ਸਰ ਆਪਣੀ ਕਲਾਸਿਕ ਮਾਡਲ, ਇਹਦੇ ਵਿੱਚ ਸਪੇਸ ਹੈਗੀ ਸਰ ਛੇ ਸੌ ਐਮ ਐਮ।
ਕਲਾਸਿਕ ਮਾਡਲ, ਇਹ ਕੀ ਰੀਜ਼ਨ ਹੈ ਜੀ ਇਹਦਾ?
ਇਹਦਾ ਰੀਜ਼ਨ ਇਹ ਆ, ਜਿਵੇਂ ਕਿ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ ਚਾਹੁੰਦੇ ਆਪਾਂ, ਇਹ ਛੋਟੇ ਕਾਰਪੈਂਟਰ ਭਰਾਵਾਂ ਲਈ ਆਪਣੇ, ਠੀਕ ਹੈ ਜੀ, ਜਿਹੜੇ ਮਾਡੂਲਰ ਕਿਚਨ ਦਾ ਸੈਟਅਪ ਲਗਾਉਣਾ ਚਾਹੁੰਦੇ ਨੇ ਉਹਨਾਂ ਵਾਸਤੇ ਆ।
ਹਾਂਜੀ ਹਾਂਜੀ ਠੀਕ ਹੈ ਜੀ, ਬਿਲਕੁਲ। ਤਾਂ ਇਹ ਚੀਜ਼ ਸਾਨੂੰ ਇਹ ਦੱਸੋ ਵੀ ਇਹ ਸਟਾਰਟਿੰਗ ਕਿੱਥੋਂ ਹੋ ਜਾਂਦੀ?
ਸਟਾਰਟਿੰਗ ਸਰ ਆਪਣੀ ਹੋ ਜਾਂਦੀ ਹੈ ਜੀ ਤਿੰਨ ਲੱਖ ਪੰਜਾਹ ਹਜ਼ਾਰ ਤੋਂ ਕੋਲਡ ਪ੍ਰੈਸ ਦੀ ਸਟਾਰਟਿੰਗ ਹੋ ਜਾਂਦੀ ਹੈ ਜੀ।
ਮਤਲਬ ਸਾਢੇ ਤਿੰਨ ਲੱਖ ਤੋਂ ਆਪਣੀ ਇਹ ਕਲਾਸੀਕਲ ਤੁਸੀਂ ਐਜੂਬੈਡ, ਹਾਂ ਹਾਂ
ਫਿਰ ਆਪਣੇ ਤੱਕ ਆਪਣੇ ਕੋਲ ਹੈਗਾ ਸਰ ਪੰਦਰਾਂ ਸੋਲਾਂ ਲੱਖ ਰੁਪਏ ਤੱਕ ਮਾਡਲ ਹੈਗਾ ਜੀ ਪ੍ਰੈਸ ਦਾ ਜੀ, ਪੇਸਟਿੰਗ ਪ੍ਰੈਸ।
ਪੰਦਰਾਂ ਸੋਲਾਂ ਤੱਕ। ਮਤਲਬ ਇੱਕ ਜੇ ਕਾਰਪੈਂਟਰ ਨੇ ਸਟਾਰਟਿੰਗ ਕਿਸੇ ਨੇ ਸ਼ੁਰੂ ਕਰਨਾ ਆਪਣਾ ਤਾਂ ਆਪਾਂ ਇਹ ਲੈ ਸਕਦੇ ਹਾਂ ਨਾ।
ਹਾਂਜੀ, ਬਾਕੀ ਜਦੋਂ ਬੰਦਾ ਡੀਲ ਕਰੂਗਾ ਰੇਟ ਵਾਧੇ ਘੱਟਦੇ ਰਹਿੰਦੇ ਨੇ, ਮਾਣ ਗਾਣ ਜ਼ਰੂਰ ਕਰਾਂਗੇ ਸਰ ਆਪਾਂ।
ਹਾਂਜੀ ਹਾਂਜੀ ਜੀ, ਹਾਂ ਨਾ ਠੀਕ ਹੈ ਜੀ।
ਤੇ ਅੱਗੇ ਸਟੈਪ ਆ ਜਾਂਦਾ ਸਰ ਕਟਿੰਗ ਪਰਪਸ ਲਈ, ਠੀਕ ਹੈ ਨਾ ਜੀ।
ਹਾਂਜੀ, ਹੁਣ ਕਟਿੰਗ ਪਰਪਸ ਵਾਸਤੇ ਸਾਨੂੰ ਜਿੱਦਾਂ ਜੀ ਆਹ ਮੇਰੇ ਖਿਆਲ ਕਲਾਸਿਕ ਮਾਡਲ ਆ ਗਿਆ ਜੀ।
ਆ ਜਾਓ ਸਰ, ਉਹ ਵੀ ਤੁਹਾਨੂੰ ਇਹ ਸਰ ਸਭ ਤੋਂ ਸਟਾਰਟਿੰਗ ਮਾਡਲ ਆ ਜੀ, ਜੇ ਬੰਦੇ ਨੇ ਸਟਾਰਟਿੰਗ ਕਰਨੀ ਆ ਘੱਟ ਪੈਸਿਆਂ ਦੇ ਵਿੱਚ, ਸਭ ਤੋਂ ਸਫੀਸ਼ੀਐਂਟ ਮਾਡਲ ਆ ਜੀ ਇਹ, ਘੱਟ ਤੋਂ ਘੱਟ ਵਾਲਾ।
ਜੀ ਹਾਂ, ਘੱਟ ਤੋਂ ਘੱਟ ਹੈ ਨਾ।
ਜਿਵੇਂ ਸਟਾਰਟਿੰਗ ਕਰਨੀ ਆ ਇਹ ਆਪਣੇ ਕੋਲ, ਹਾਂ
ਇਹ ਕਿੱਥੋਂ ਸਟਾਰਟਿੰਗ ਹੋ ਸਕਦਾ ਇੱਕ ਆਮ ਨਾਰਮਲ ਕਾਰਪੈਂਟਰ ਨੇ ਜੇ ਲੈ ਕੇ ਜਾਣੇ ਹੁਣ ਕੈਸ਼?
ਇਹ ਸਿੰਗਲ ਫੇਸ ਵੀ ਹੈਗਾ ਜੀ ਆਪਣੇ ਕੋਲ, ਥ੍ਰੀ ਫੇਸ ਦੇ ਵਿੱਚ ਵੀ ਹੈਗਾ ਜੀ।
ਹਾਂਜੀ ਹਾਂਜੀ। ਤੇ ਕੀ ਫਰਕ ਹੈ ਜੀ ਸਿੰਗਲ ਦਾ ਤੇ ਥ੍ਰੀ ਫੇਸ ਦਾ?
ਤੇ ਥ੍ਰੀ ਫੇਸ ਦੇ ਵਿੱਚ ਇਹ ਆ ਵੀ ਸਰ, ਥ੍ਰੀ ਫੇਸ ਦੇ ਵਿੱਚ ਆਪਾਂ ਨੂੰ ਜਿਹੜੀਆਂ ਮੋਟਰਾਂ ਨੇ, ਇੱਕ ਮਿਲੂਗੀ ਸਾਢੇ ਸੱਤ ਐਚ ਪੀ ਦੀ ਮੋਟਰ, ਇੱਕ ਮਿਲੂਗੀ ਇੱਕ ਐਚ ਪੀ ਦੀ ਮੋਟਰ, ਜਿਹੜੀ ਸਕੋਰਿੰਗ ਮੋਟਰ ਆ ਜੀ।
ਜੀ ਜੀ ਅੱਛਾ, ਇੱਕ ਵਿੱਚ ਜੀ, ਠੀਕ ਹੈ ਜੀ,
ਜੀ ਜਿਹੜੇ ਮੇਨ ਆ ਉਹ ਸਾਢੇ ਸੱਤ ਦੀ ਮਿਲੂਗੀ ਸਰ ਆਪਾਂ ਨੂੰ ਜੀ।
ਓਕੇ। ਤੇ ਇਹਦਾ ਕੀ ਪ੍ਰਾਈਸਿੰਗ ਹੋਊਗੀ ਜੇ ਮਤਲਬ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਤਾਂ ਉਹਨੂੰ ਕਿੰਨੇ ਕੁ ਤੱਕ ਤੁਸੀਂ ਦੇ?
ਸਰ ਮੈਂ ਇਹ ਸਮਝ ਲਓ ਵੀ ਸਪੈਸ਼ਲ ਡਿਸਕਾਊਂਟ ਦੇਵਾਂਗੇ ਉਹਨਾਂ ਨੂੰ, ਠੀਕ ਹੈ ਜੀ, ਸਪੈਸ਼ਲ ਡਿਸਕਾਊਂਟ ਦੇਵਾਂਗੇ ਜੀ ਆਪਾਂ ਉਹਨਾਂ ਨੂੰ।
ਹੂੰ ਬਸ ਠੀਕ ਹੈ ਜੀ। ਜਿਹੜੇ ਆਪਣੀ ਵੀਡੀਓ ਦੇਖ ਕੇ ਸਕਰੀਨਸ਼ਾਟ ਕਰਕੇ ਇਹਨਾਂ ਕੋਲ ਆਉਣਗੇ ਨਾ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦੇਣਗੇ।
ਹਾਂਜੀ ਹਾਂਜੀ। ਬਾਕੀ ਹੈਵੀ ਮਾਡਲ ਦੇ ਵਿੱਚ ਬਣੀ ਵੀ ਮਸ਼ੀਨ ਹੈ ਜੀ ਇਹ ਜੀ।
ਇਹ ਆਪਣਾ ਕਲਾਸੀਕਲ ਮਾਡਲ ਹੋ ਗਿਆ, ਤੇ ਦੂਜੇ ਹੋਰ ਮਾਡਲ ਸਾਨੂੰ ਦੱਸੋ ਇੱਕ ਵਾਰ।
ਇਹ ਮਾਡਲ ਸਰ ਆਪਣੇ ਨਵਾਂ ਲਾਂਚ ਕੀਤਾ, ਇਹ ਹੈ J ਬੱਤੀ ਸੌ ਡਾਟ ਇਨ ਕਲਾਸਿਕ ਪਲੱਸ ਆ ਜਾਂਦਾ ਜੀ।
ਹਾਂਜੀ,
ਉਹ ਕੱਲਾ ਕਲਾਸਿਕ ਸੀਗਾ, ਇਹ ਪਲੱਸ ਆ ਜਾਂਦਾ।
ਅੱਛਾ ਜੀ, ਅੱਛਾ, ਇਹ ਕਲਾਸੀਕਲ ਪਲੱਸ ਆ ਗਿਆ,
ਇਹਦੀ ਜਿਹੜੀ ਕਟਰ ਦੀ ਅਪ ਡਾਊਨ ਦੀ ਮੂਵਮੈਂਟ ਹੈ, ਮੋਟਰਾਈਜ਼ਰ ਆ ਸਰ, ਮੋਟਰਾਈਜ਼ਰ ਆ, ਪਲੱਸ ਡਿਜੀਟਲ ਮੀਟਰ ਆ ਜਾਂਦਾ ਜੀ ਇਹਦੇ ਵਿੱਚ ਪੰਤਾਲੀ ਡਿਗਰੀ ਵਾਲਾ।
ਮੋਟਰਾਈਜ਼ਰ।
ਅੱਛਾ, ਇਹ ਸਾਰੇ ਤੁਹਾਡੇ ਪੰਤਾਲੀ ਹੁੰਦੇ ਆ?
ਸਾਡਾ ਬੇਸ ਮਾਡਲ ਤੋਂ ਲੈ ਕੇ ਜਿਹੜਾ ਹਾਈ ਐਂਡ ਮਾਡਲ ਆ, ਉੱਥੇ ਤੱਕ ਪੰਤਾਲੀ ਡਿਗਰੀ ਹੁੰਦਾ ਸਰ
ਹਾਂਜੀ ਹਾਂਜੀ। ਅਸੀਂ ਨਾ ਜੀ ਮੈਂ ਦੇਖਿਆ, ਚਲੋ ਕਹਿਣਾ ਨਹੀਂ ਚਾਹੀਦਾ, ਸਸਤੇ ਬ੍ਰਾਂਡ ਲਾ ਲਓ ਵੀ ਉਹਨਾਂ 'ਚ ਕਈ ਮਾਡਲ ਇਹੋ ਜਿਹੇ ਨੇ, ਬੇਸ ਮਾਡਲ ਉਹ ਬਿਨਾਂ ਪੰਤਾਲੀ ਤੋਂ ਦੇ ਦਿੰਦੇ ਆ, ਤੇ ਸਾਨੂੰ ਡਾਊਟ ਸੀ ਵੀ ਤੁਹਾਡਾ ਪੰਤਾਲੀ ਮਤਲਬ।
ਜੀ। ਨਹੀਂ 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 ਨਹੀਂ, ਸਾਡੇ ਸਾਰੇ A to Z ਜਿੰਨੇ ਸਾਡੇ ਪੰਨੇ ਸਾਰੇ ਪੰਤਾਲੀ ਡਿਗਰੀ ਮਿਲਣਗੇ ਤੁਹਾਨੂੰ ਜੀ।
ਅੱਛਾ, ਤੁਹਾਡੇ ਸਾਰੇ ਹੂੰ। ਅੱਛਾ, ਇਹ ਤੁਹਾਡਾ ਆਟੋਮੈਟਿਕਲ ਆ ਗਿਆ ਨਾ ਜੀ।
ਜੀ ਜੀ ਜੀ।
ਤੇ ਇਸ ਤੋਂ ਹੋਰ ਬੈਸਟ ਕਿਹੜਾ ਜੀ, ਉਹ ਦਿਖਾਓ ਸਾਨੂੰ।
ਇਹ ਤੋਂ ਬੈਸਟ ਸਰ ਉਹ ਆ ਜਾਂਦਾ ਜੀ ਆਪਣਾ ਪ੍ਰੋ ਮਾਡਲ।
ਇਹਦੇ 'ਚ ਕੀ ਫੀਚਰ ਨੇ ਜੀ, ਕੀ ਐਡਵਾਂਟੇਜ ਆਪਾਂ ਨੂੰ ਜੀ?
ਇਹ ਜਿਹੜੀ ਸਲਾਈਡ ਦਾ ਫਰਕ ਆ ਸਰ, ਵੇਟ ਦਾ ਫਰਕ ਪੈ ਗਿਆ ਸਰ। ਇਹਦੇ ਵਿੱਚ ਆਪਾਂ ਚੌਦਾਂ ਇੰਚੀ ਕਟਰ ਬੰਨ ਸਕਦੇ ਹਾਂ ਜੀ।
ਹਾਂ, ਓਕੇ ਜੀ, ਸਮਝ ਗਿਆ। ਫਿਰ ਜੇ ਆਮ ਜੀ, ਹਾਂਜੀ ਹਾਂਜੀ।
ਤੇ ਇਹਦੀ ਜਿਹੜੀ ਅਪ ਡਾਊਨ ਦੀ ਮੂਵਮੈਂਟ ਆ, ਉਹਨਾਂ ਦੀ ਸਾਈਡ ਤੋਂ ਆ ਕਲਾਸਿਕ ਮਾਡਲ ਦੀ, ਇਹਦੀ ਫਰੰਟ ਤੋਂ ਆ ਜਾਂਦੀ, ਇਹਦੀ ਫਰੰਟ ਤੋਂ ਆ ਜਾਂਦੀ ਹੈ ਜੀ।
ਅੱਛਾ, ਇਹ ਫਰੰਟ ਤੋਂ ਆ ਗਈ ਜੀ, ਠੀਕ ਹੈ ਜੀ। ਮਤਲਬ ਇਹਦੇ ਆਹ ਚੀਜ਼ ਦਾ ਐਡਵਾਂਟੇਜ ਹੋ ਗਿਆ ਇੱਕ ਤਾਂ ਆਪਾਂ ਨੂੰ।
ਜੀ। ਡਿਜੀਟਲ ਮੀਟਰ ਪਹਿਲਾਂ ਹੀ ਹੈ ਜੀ ਇਹਦੇ ਵਿੱਚ, ਠੀਕ ਹੈ ਜੀ।
ਹਾਂ, ਡਿਜੀਟਲ ਮੀਟਰ ਹੈਗਾ ਆਪਣਾ, ਹਨਾ?
ਤੇ ਹੈਵੀ ਮਾਡਲ ਹੈ ਵੀ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ ਇਸ ਟਾਈਮ
ਸਹੀ ਹੈ ਜੀ। ਸਾਡੇ ਵਿਊਅਰ ਨੂੰ ਫਿਰ ਦਵੋਗੇ ਡਿਸਕਾਊਂਟ ਕੋਈ?
ਸਰ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹ ਸਪੈਸ਼ਲ ਡਿਸਕਾਊਂਟ ਦੇ ਦਾਂਗੇ, ਹੋਰ ਦੱਸੋ।
ਬਸ ਠੀਕ ਹੈ। ਤੇ ਸਰ ਆ ਇਹਨਾਂ ਬਾਰੇ ਵੀ ਥੋੜਾ ਦੱਸੋ ਸਾਨੂੰ
ਹਾਂ, ਇਹ ਸਰ ਆਪਣੇ ਕੋਲ ਆ ਜਾਂਦੇ ਮੈਨੂਅਲ ਐਜ ਬੈਂਡਰ, ਸਟਾਰਟਿੰਗ ਮਾਡਲ ਆ।
ਜੀ। ਇਹ ਸਟਾਰਟਿੰਗ ਹੈ ਜੀ,
ਇਹਦੇ ਵਿੱਚ ਆਪਣੇ ਕੋਲ ਚਾਰ ਮਾਡਲ ਨੇ ਸਰ।
ਜੇ ਕਿਸੇ ਕਾਰਪੈਂਟਰ ਨੇ ਸ਼ੁਰੂ ਕਰਨਾ ਤਾਂ ਇਹ ਕਿੰਨੇ, ਇਹ ਆਈਡੀਆ ਕਿੱਥੋਂ ਤੱਕ ਬਜਟ ਸਟਾਰਟਿੰਗ ਹੋ ਜਾਂਦੀ?
ਜੇ ਸਟਾਰਟਿੰਗ ਮਾਡਲ ਕਰਨਾ ਹੈ, ਇਹ ਸਟਾਰਟਿੰਗ ਮਾਡਲ ਆ ਸਰ ਜੇ ਦੋ ਹਜ਼ਾਰ ਮਾਡਲ। ਬਸ ਇਹ ਸਮਝ ਲਓ ਵੀ ਪੂਰੇ ਬਜਟ ਵਿੱਚ ਹੈ।
ਬਸ ਗੁੱਜਾ ਭੇਤ ਆ ਇਹ, ਜਦੋਂ ਤੁਸੀਂ ਆਓਗੇ ਤੁਸੀਂ ਹੈਰਾਨ ਹੋਵੋਗੇ ਰੇਟ ਸੁਣ ਕੇ, ਮਤਲਬ ਬਜਟ ਦੇ ਵਿੱਚ ਆ ਗਈ ਚੀਜ਼ ਨਾ।
ਹਾਂ, ਤੁਸੀਂ ਹੈਰਾਨ ਮੰਨੋਗੇ, ਬਜਟ ਦੇ ਵਿੱਚ ਆ।
ਅੱਛਾ, ਇਹ ਤੁਹਾਡੇ ਕੋਲ ਤਿੰਨ ਚਾਰ ਮਾਡਲ ਹੈਗੇ ਅਪਡੇਟਡ ਅੱਗੇ ਤੋਂ।
ਤੇ ਇਹ ਅਪਡੇਟਡ ਮਾਡਲ ਆ ਜਾਂਦੇ ਨੇ ਜੀ ਅੱਗੇ ਤੋਂ ਅੱਗੇ ਸਾਰੇ। ਹਾਂਜੀ ਹਾਂਜੀ। ਤੇ ਆਪਣੇ ਕੋਲ ਘੱਟੋ ਘੱਟ ਵੀ ਚਾਰ ਮਾਡਲ ਨੇ।
ਤੇ ਜਿਹੜਾ ਆਟੋਮੈਟਿਕ,
ਗਲੂ ਟੈਂਕ ਹੋ ਗਿਆ, ਸਪੀਡ ਵੱਲੋਂ ਹੋ ਗਿਆ ਸਰ, ਕਟਰਾਂ ਵੱਲੋਂ ਹੋ ਗਿਆ।
ਹਾਂਜੀ,
ਜੋ ਜਿਹੜੇ ਸਾਡੇ ਕੱਟ ਪਾਏ ਹੁੰਦੇ ਨੇ, ਸਾਰੇ ਡਾਇਮੰਡ ਟੂਲਿੰਗ ਹੁੰਦੀ ਹੈ ਜੀ ਆਪਣੀ।
ਓਕੇ, ਡਾਇਮੰਡ ਟੂਲਿੰਗ ਹੁੰਦੀ ਹੈ।
ਜਿਵੇਂ ਅਦਰ ਕੰਪਨੀਆਂ ਦੇਸੀ ਲਾ ਕੇ ਦੇ ਦਿੰਦੀਆਂ ਨੇ, ਉਹਨਾਂ ਰੇਟ ਘਟਾ ਦਿੰਦੀਆਂ ਨੇ।
ਕਈਆਂ 'ਚ ਦੇਖਿਆ ਆਹ ਚੀਜ਼ ਓਪਨ ਹੀ ਹੁੰਦੀ ਹੈ, ਮਤਲਬ ਇਹ ਤੁਸੀਂ ਸ਼ੀਸ਼ੇ ਨਾਲ ਜਿਹੜਾ ਕਵਰ ਕਰਿਆ, ਇਹ ਇਹ ਬਹੁਤ ਵਧੀਆ ਚੀਜ਼ ਹੈ ਕਿ ਡਸਟ ਵਗੈਰਾ ਨਹੀਂ ਜਾਊਗਾ, ਹਨਾ?
ਹਾਂ, ਪਰ ਅਸੀਂ ਕਵਰ ਕੀਤਾ ਹੋਇਆ ਸਰ, ਕਿਉਂਕਿ ਹਾਂ, ਕਿਉਂਕਿ ਸੈਂਸਰ ਸਿਸਟਮ ਆ ਸਰ, ਸਾਰਾ ਸੈਂਸਰ ਸਿਸਟਮ ਆ।
ਹਾਂਜੀ ਹਾਂਜੀ ਹਾਂਜੀ। ਹੂੰ ਆ ਵੀਰ ਹੋਰੀ ਲੈ ਕੇ ਜਾ ਰਹੇ ਨੇ, ਇਹਨਾਂ ਨੇ ਅੱਜ ਇਹ ਲੈ ਕੇ ਜਾਣੀ ਹੈ ਫਿਰ।
ਪਲੱਸ ਜਿਹੜੇ ਸਾਰੇ ਡਸਟਿੰਗ ਵਾਲੇ ਪਾਈਪ ਵੀ ਲਗਾਏ ਹੋਏ ਨੇ ਨਾ ਸਰ, ਹਾਂ, ਜਿਹੜੇ ਪਾਈਪ ਵੀ ਲਗਾਏ ਹੋਏ ਨੇ ਨਾ ਸਰ ਆਪਣੇ, ਇਹ ਵੀ ਅਸੀਂ ਨੇ ਖੁੱਲੇ ਮੂੰਹ ਵਾਲੇ ਲਗਾਏ ਹੋਏ ਨੇ ਸਪੈਸ਼ਲ, ਵੀ ਸੈਂਸਰਾਂ ਦੇ ਡਸਟ ਵਗੈਰਾ ਨਾ ਕੋਈ ਹੋਵੇ।
ਹਾਂਜੀ ਹਾਂਜੀ, ਸਪੈਸ਼ਲ ਹੈ ਨਾ। ਤੇ ਤੇ ਜਲਦੀ ਤੁਸੀਂ ਵਿਜ਼ਿਟ ਕਰੋ। ਤੇ ਕਿੱਥੇ ਆਉਣਾ ਸਰ, ਐਡਰੈਸ ਜ਼ਰੂਰ ਦੱਸੋ ਜੀ।
ਹਾਂ ਸਰ, Moonlit industries Sirhind, ਫਤਿਹਗੜ੍ਹ ਸਾਹਿਬ ਰੋਡ ਤੇ ਹੈ ਜੀ ਇਹ।
ਹਾਂਜੀ ਜੀ
ਫਤਿਹਗੜ੍ਹ ਜਦੋਂ ਆਪਾਂ ਬੱਸ ਸਟੈਂਡ ਕ੍ਰਾਸ ਕਰਾਂਗੇ, ਚਾਵਲਾ ਚੌਂਕ ਆ ਗਿਆ।
ਹਾਂਜੀ।
ਚਾਵਲਾ ਚੌਂਕ ਤੋਂ ਜਿਹੜਾ ਫਤਿਹਗੜ੍ਹ ਸਾਹਿਬ ਨੂੰ ਰੋਡ ਜਾਂਦਾ ਜੀ, ਫਲਾਈਓਵਰ ਦੇ ਉੱਪਰ ਨਹੀਂ ਚੜਨਾ, ਨੀਚੇ ਆ ਜਾਣਾ ਜੀ ਲਾਸਟ ਵਿੱਚ, ਸੀਤਲਾ ਮਾਤਾ ਮੰਦਿਰ ਦੇ ਨਾਲ ਆਪਣੀ ਕੰਪਨੀ ਹੈ।
ਹੂੰ ਜੀ। ਵੀਡੀਓ ਨੂੰ ਸੇਵ ਕਰ ਲਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਜਿਹੜੇ ਵੀ ਮਿਸਤਰੀ ਵੀਰ ਸਟਾਰਟਿੰਗ ਦੇ ਵਿੱਚ ਆਪਣਾ ਮਾਡੂਲਰ ਕਿਚਨ ਦਾ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਸੈਟਅਪ, ਤਾਂ ਇਹ ਮਸ਼ੀਨਾਂ ਤੋਂ ਤੁਸੀਂ ਸ਼ੁਰੂਆਤ ਕਰ ਸਕਦੇ ਹੋ। ਹਰੇਕ ਬਜਟ ਦੇ ਵਿੱਚ ਤੁਹਾਨੂੰ ਮਸ਼ੀਨ ਮਿਲ ਜੂਗੀ। ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਵੀਡੀਓ ਦੇਖੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।